ਆਪਾਂ ਜੀ ਗਾਰਲਿਕ ਦਾ ਅਚਾਰ ਬਣਾਇਆ ਆ, ਜਿਹੜਾ ਕਿ ਬਹੁਤ ਹੀ ਵਧੀਆ ਬਣਿਆ। ਦੇਖੋ ਜੀ, ਇਹਦੇ ਪੀਸਸ ਵੀ ਬਹੁਤ ਵਧੀਆ। ਆਪਣਾ ਇਹ ਘਰ ਵਾਲਾ ਹੀ ਹੋਮ ਗਰੋ ਆਪਾਂ ਕੀਤਾ ਹੈਗਾ, ਘਰੇ ਗਰੋ ਕੀਤਾ, ਤਾਂ ਬਹੁਤ ਵਧੀਆ ਜੀ ਇਹ ਲਸਣ ਸੀਗਾ, ਤਾਂ ਅਚਾਰ ਵੀ ਬਹੁਤ ਵਧੀਆ ਬਣਿਆ। ਤੁਹਾਨੂੰ ਪਤਾ ਹੀ ਹੈ ਹਾਂਜੀ, ਇਹਦੇ ਹੈਲਥ ਬੈਨੀਫਿਟ ਵੀ ਬਹੁਤ ਆ ਤੇ ਅਚਾਰ ਆਪਾਂ ਨੂੰ ਜ਼ਰੂਰ ਬਣਾਉਣਾ ਚਾਹੀਦਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਅਚਾਰ ਨੂੰ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਅਚਾਰ, ਜਿਹੜਾ ਕਿ ਆਪਾਂ ਲਸਣ ਦਾ ਅਚਾਰ ਬਣਾ ਰਹੇ ਹਾਂ। ਆਪਣੇ ਕੋਲ ਜੀ ਇੱਕ ਪੌਂਡ ਲਸਣ ਹੈਗਾ ਆ। ਇਹ ਜੀ ਆਪਣਾ ਲਸਣ ਘਰ ਦਾ ਹੀ ਹੈਗਾ, ਆਪਾਂ ਘਰ 'ਚ ਹੀ ਗਰੋ ਕੀਤਾ ਹੈਗਾ ਆ। ਬਹੁਤ ਹੀ ਵਧੀਆ ਲਸਣ ਹੋਇਆ ਸੀਗਾ ਤੇ ਇਹਦੀ ਵੈਰਾਈਟੀ ਵੀ ਬਹੁਤ ਵਧੀਆ ਹੈਗੀ ਆ। ਹਾਂਜੀ, ਤੇ ਇਹ ਵਾਲਾ ਲਸਣ ਜੀ ਆਪਾਂ ਹੁਣ ਕੀ ਕਰਨਾ ਹੈਗਾ ਆ, ਇਹਨੂੰ ਆਪਾਂ ਛਿੱਲ ਲੈਣਾ ਹੈਗਾ, ਇਹਨਾਂ ਦੇ ਆ ਕੋਰਨਰ ਕੱਟ ਲੈਣੇ ਹੈਗੇ ਆ ਤੇ ਬਾਅਦ ਦੇ ਵਿੱਚ ਫਿਰ ਆਪਾਂ ਇਹਦਾ ਜੀ ਅਚਾਰ ਬਣਾਉਣਾ ਹੈਗਾ ਆ। ਇਹ ਜੀ ਆਪਣੇ ਕੋਲ ਆਲਰੇਡੀ ਹੁਣ ਆਪਾਂ ਛਿੱਲਿਆ ਹੈਗਾ, ਸਿਰਫ ਆਪਾਂ ਤੁਹਾਨੂੰ ਦਿਖਾਉਣਾ ਹੀ ਸੀਗਾ ਵੀ ਇਹ ਲਸਣ ਹੈਗਾ ਆ। ਤੇ ਇਹ ਵਾਲਾ ਆਪਾਂ ਛਿੱਲ ਲਿਆ ਹੈਗਾ। ਹਾਂਜੀ, ਸੇਮ ਹੀ ਲਸਣ ਦਾ ਅਮਾਉਂਟ ਹੈਗਾ ਆ। ਹਾਂਜੀ, ਇੱਕ ਪੌਂਡ ਹੈਗਾ ਆ। ਇਹਦੇ ਵਿੱਚ ਜੀ ਕਈ ਜਿਹੜੇ ਗੰਢੀਆਂ ਹੈਗੀਆਂ ਥੋੜ੍ਹੀਆਂ ਮੋਟੀਆਂ ਹੈਗੀਆਂ, ਤੇ ਇਹਨਾਂ ਨੂੰ ਆਪਾਂ ਕੀ ਕਰਨਾ ਹੈ, ਜਿਹੜੀਆਂ ਜ਼ਿਆਦੀਆਂ ਮੋਟੀਆਂ ਹੈਗੀਆਂ ਉਹ ਆਪਾਂ ਇਸ ਤਰ੍ਹਾਂ ਇਹਨਾਂ ਦਾ ਹਾਫ ਕਰ ਲੈਣਾ ਕੱਟ ਕੇ। ਵਿੱਚ ਛੋਟੇ ਪੀਸ ਵੀ ਆ, ਜੇ ਬਹੁਤ ਜ਼ਿਆਦਾ ਵੱਡਾ ਲੱਗਦਾ, ਕਿਉਂਕਿ ਆਪਾਂ ਇੱਕ ਪੀਸ ਹੀ ਖਾਣਾ ਹੁੰਦਾ ਆ, ਤੇ ਫਿਰ ਆਪਾਂ ਉਹਨਾਂ ਦਾ ਹਾਫ ਇੱਦਾਂ ਕਰ ਸਕਦੇ ਹਾਂ, ਉਹਨਾਂ ਨੂੰ ਕੱਟ ਸਕਦੇ ਹਾਂ ਥੋੜ੍ਹਾ ਜਿਹਾ। ਜੇ ਕੋਈ ਆਪਾਂ ਨੂੰ ਲੱਗਦਾ ਵੀ ਹੈਗਾ ਇੱਦਾਂ ਦਾ, ਤਾਂ ਉਹਨੂੰ ਕੱਟ ਕੇ ਦੋ ਪੀਸ ਬਣਾ ਲਓ। ਤਾਂ ਬਹੁਤ ਵਧੀਆ ਜੀ ਇਹ ਲਸਣ ਹੈਗਾ, ਬਹੁਤ ਹੀ ਜ਼ਿਆਦਾ ਐਤਕੀ ਵਧੀਆ ਲਸਣ ਹੋਇਆ। ਇਹਦੀਆਂ ਗੰਢੀਆਂ ਬਹੁਤ ਮੋਟੀਆਂ ਹੈਗੀਆਂ ਤੇ ਬਹੁਤ ਜ਼ਿਆਦਾ ਸਟਰੋਂਗ ਹੈਗਾ। ਤੁਹਾਨੂੰ ਪਤਾ ਹੀ ਹੈ ਲਸਣ ਦਾ ਅਚਾਰ ਆਪਣੀ ਹੈਲਥ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗਾ ਆ, ਕਿਉਂਕਿ ਆਪਣੇ ਲਈ ਇਹ ਕਈ ਪ੍ਰੋਬਲਮ ਨੂੰ ਠੀਕ ਕਰਦਾ ਆ, ਕੋਲੈਸਟਰੋਲ ਨੂੰ ਵੀ ਜਿੱਦਾਂ, ਤੇ ਹਾਰਟ ਦੀ ਪ੍ਰੋਬਲਮ ਤੋਂ ਵੀ ਆਪਾਂ ਨੂੰ ਲਸਣ ਜੀ ਖਾਣਾ ਚਾਹੀਦਾ ਹੈ ਤੇ ਬਹੁਤ ਵਧੀਆ ਚੀਜ਼ ਹੈਗੀ, ਆਪਣੀ ਡਾਈਜੈਸ਼ਨ ਨੂੰ ਵੀ ਠੀਕ ਰੱਖਦਾ ਆ। ਆਪਾਂ ਹੁਣ ਇਹਦਾ ਜੀ ਅਚਾਰ ਬਣਾਵਾਂਗੇ। ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਸੁੱਕੇ ਪਾਉਣੇ ਉਹ ਪਾ ਕੇ ਹੁਣ ਆਪਾਂ ਜੀ ਇਹਨੂੰ ਤੇਲ ਨੂੰ ਪਹਿਲਾਂ ਸਭ ਤੋਂ ਪਹਿਲਾਂ ਗਰਮ ਕਰਨਾ। ਹਾਂਜੀ, ਅਚਾਰ ਲਈ ਆਪਾਂ ਜੀ ਜਿਹੜੇ ਮਸਾਲੇ ਪਾਉਣੇ ਆ, ਆਪਾਂ ਥੋੜ੍ਹੇ ਜਿਹੇ ਇਹਨਾਂ ਨੂੰ ਰੋਸਟ ਕਰਨਾ ਹੈਗਾ ਫਰਾਈ ਪੈਨ ਦੇ ਵਿੱਚ ਪਾ ਕੇ। ਹਾਂਜੀ, ਇਹ ਵਾਲੀ ਰਾਈ ਹੈਗੀ ਆ, ਇੱਕ ਚਮਚਾ ਹੈਗਾ ਇਹ ਵੀ। ਮੇਥੇ ਹੈਗੇ ਜੀ ਇੱਕ ਚਮਚਾ, ਸਰੋਂ ਹੈਗੀ ਇੱਕ ਚਮਚਾ, ਸੇਮ ਹੀ ਅਮਾਉਂਟ ਹੀ। ਹਾਂਜੀ, ਤੇ ਇੰਨੀ ਅਜਵਾਇਣ ਹੈਗੀ ਆ। ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਸਪਾਈਸੀ ਬਣਾਉਣਾ, ਤੁਸੀਂ ਇੱਕ ਮਿਰਚ ਪਾ ਸਕਦੇ ਆ, ਤੇ ਜੇ ਨਹੀਂ ਵੀ ਪਾਉਣਾ ਤੁਸੀਂ ਇਹ ਸਕਿਪ ਕਰ ਸਕਦੇ ਆ, ਜਿੱਦਾਂ ਦਾ ਵੀ ਤੁਸੀਂ ਅਚਾਰ ਖਾਣਾ ਹੈਗਾ ਆ। ਇਹਨਾਂ ਮਸਾਲਿਆਂ ਨੂੰ ਆਪਾਂ ਜੀ ਥੋੜ੍ਹਾ ਜਿਹਾ ਰੋਸਟ ਕਰ ਲੈਣਾ ਹੈਗਾ ਆ। ਹਾਂਜੀ, ਇੱਕ ਚਮਚਾ ਆਪਾਂ ਇਹਦੇ ਵਿੱਚ ਸੌਂਫ ਦਾ ਪਾ ਦੇਣਾ ਹੈਗਾ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰਨਾ ਹੈਗਾ। ਜਦੋਂ ਇਹਨਾਂ ਦੀ ਨਾਈਸ ਸਮੈਲ ਆਉਂਦੀ ਹੈਗੀ ਆ, ਫਿਰ ਆਪਾਂ ਇਹਨੂੰ ਠੰਡਾ ਕਰਕੇ ਥੋੜ੍ਹਾ ਦਰਦਰਾ ਜਿਹਾ ਪੀਸ ਲੈਣਾ ਹੈਗਾ ਆ। ਹਾਂਜੀ, ਇਹ ਅਚਾਰ ਜੀ ਬਹੁਤ ਹੀ ਵਧੀਆ ਬਣਦਾ ਹੈਗਾ ਆ। ਜੇ ਤੁਸੀਂ ਮਸਾਲੇ ਥੋੜ੍ਹੇ ਰੋਸਟ ਕਰਕੇ ਪਾਉਂਦੇ ਆ ਤਾਂ ਫਿਰ ਬਹੁਤ ਹੀ ਵਧੀਆ ਫਲੇਵਰ ਤੇ ਟੇਸਟ ਵੀ ਹਾਂਜੀ ਹੋਰ ਇਹਦਾ ਵੱਧ ਜਾਂਦਾ ਹੈਗਾ ਆ। ਤੇ ਥੋੜ੍ਹਾ ਜਿਹਾ ਇਹ ਗਰਮ ਹੋ ਕੇ ਥੋੜ੍ਹਾ ਨਿਕਲ ਜਾਂਦਾ, ਜਿੱਦਾਂ ਨਾ ਸਲਾਬ ਜਿਹੀ ਨਿਕਲ ਜਾਂਦੀ ਆ। ਹਾਂਜੀ, ਵਧੀਆ ਫਿਰ ਮਸਾਲਾ ਆਪਣਾ ਬਹੁਤ ਜ਼ਿਆਦਾ ਹਾਂਜੀ ਟੇਸਟ ਵਧੀਆ ਦਿੰਦਾ ਹੈਗਾ ਆ।
ਥੋੜ੍ਹਾ ਜਿਹਾ ਹੁਣ ਆਪਾਂ ਇਹਨੂੰ ਕਰ ਲੈਣਾ ਹੈਗਾ, ਜਿੱਦਾਂ ਰੋਸਟ ਕਰਨਾ ਹੈ, ਭੁੰਨਣਾ ਹੈਗਾ ਆ। ਬਾਅਦ ਦੇ ਵਿੱਚ ਠੰਡਾ ਕਰਕੇ ਜੀ ਆਪਾਂ ਇਹਨੂੰ ਫਿਰ ਦਰਦਰਾ ਜਿਹਾ ਪੀਸ ਲੈਣਾ ਹੈਗਾ ਗ੍ਰਾਈਂਡਰ ਦੇ ਵਿੱਚ। ਹਾਂਜੀ, ਮੇਕ ਸ਼ੋਰ ਆਪਾਂ ਇਹਨੂੰ ਹਿਲਾਈ ਜਾਣਾ ਹੈ ਥੋੜ੍ਹਾ। ਜਦੋਂ ਇਹ ਥੋੜ੍ਹਾ ਜਿਹਾ ਚਿਟਕ ਜਿਹਾ ਜਾਂਦਾ ਹੈਗਾ ਤਾਂ ਫਿਰ ਆਪਾਂ ਇਹਨੂੰ ਬੰਦ ਕਰ ਦੇਣਾ। ਹਾਂਜੀ, ਆਪਾਂ ਨੂੰ ਪਤਾ ਲੱਗ ਜਾਂਦਾ ਹੈ ਜਦੋਂ ਥੋੜ੍ਹੀ ਜਿਹੀ ਖੁਸ਼ਬੂ ਵਧੀਆ ਇਹਦੀ ਆਉਂਦੀ ਹੈਗੀ ਆ ਤੇ ਜਿਸ ਮੈਨੂੰ ਹੁੰਦਾ ਵੀ ਰੋਸਟ ਹੋ ਗਿਆ ਆਪਣਾ ਮਸਾਲਾ। ਹਾਂਜੀ, ਥੋੜ੍ਹੇ ਮਸਾਲੇ ਆਪਾਂ ਹੋਰ ਵੀ ਸੁੱਕੇ ਪਾਉਣੇ ਆ, ਉਹ ਆਪਾਂ ਬਾਅਦ ਦੇ ਵਿੱਚ ਫਿਰ ਪਾਉਣੇ ਹੈਗੇ ਆ। ਹਾਂਜੀ, ਹੁਣ ਜੀ ਆਪਣਾ ਮਸਾਲਾ ਇਹ ਜਿਹੜਾ ਰੋਸਟ ਹੋ ਗਿਆ ਆ, ਹੁਣ ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲੈਣਾ ਤਾਂ ਠੰਡਾ ਕਰਕੇ ਫਿਰ ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲੈਣਾ ਹੈਗਾ ਆ। ਆਪਣਾ ਜੀ ਤੇਲ ਗਰਮ ਹੋ ਗਿਆ, ਹੁਣ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਪਾ ਦੇਣੀ ਆ। ਥੋੜ੍ਹੀ ਪਾਉਣੀ ਚੁਟਕੀ ਕੀ ਜਿਹੜੀ, ਬਹੁਤ ਜ਼ਿਆਦਾ ਨਹੀਂ ਪਾਉਣੀ। ਨਾਲ ਹੀ ਆਪਾਂ ਜਿਹੜਾ ਆਪਣਾ ਗਾਰਲਿਕ ਛਿੱਲਿਆ ਹੈਗਾ ਇਹਨੂੰ ਆਪਾਂ ਪਾ ਦੇਣਾ। ਜਿਹੜੇ ਵੱਡੇ ਸੀਗੇ ਉਹ ਆਪਾਂ ਛੋਟੇ ਕਰ ਲਏ ਆ ਥੋੜ੍ਹਾ ਜਿਹਾ ਪੀਸ ਕੱਟ ਕੇ। ਹਾਂਜੀ, ਆਪਾਂ ਥੋੜ੍ਹਾ ਜਿਹਾ ਇਹਨੂੰ ਬਹੁਤ ਜ਼ਿਆਦਾ ਨਹੀਂ ਕਰਨਾ ਹੈਗਾ, ਬਸ ਥੋੜ੍ਹਾ ਜਿਹਾ ਕ੍ਰਿਸਪੀ ਜਿਹਾ ਹੀ ਰੱਖਣਾ ਹੈਗਾ ਆ। ਤੇ ਤੇਲ ਆਪਣਾ ਬਹੁਤ ਜ਼ਿਆਦਾ ਹੀਟ ਨਹੀਂ ਹੋਣੀ ਚਾਹੀਦੀ, ਕਿਉਂਕਿ ਫਿਰ ਅਚਾਰ ਆਪਣਾ ਜਿਹੜਾ ਆ ਜੇ ਬਹੁਤਾ ਸੌਫਟ ਵੀ ਹੋ ਜਾਏ ਉਹ ਵੀ ਨਹੀਂ ਆਪਾਂ ਹੌਲੀ ਹੌਲੀ ਫਿਰ ਪਾਉਂਦਾ ਹੈਗਾ ਤਾਂ ਉਹ ਵਧੀਆ ਬਣਦਾ ਹੈਗਾ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਕਰ ਲੈਣਾ ਤਾਂ ਹੁਣ ਬਾਅਦ ਦੇ ਵਿੱਚ ਆਪਣੇ ਜਿਹੜੇ ਮਸਾਲੇ ਹੈਗੇ ਆਪਾਂ ਇਹਦੇ ਵਿੱਚ ਪਾ ਦੇਣੇ ਹੈਗੇ ਆ। ਹਾਂਜੀ, ਇਹਦੇ ਵਿੱਚ ਜੀ ਤੇਲ ਥੋੜ੍ਹਾ ਜ਼ਿਆਦਾ ਹੀ ਪਾਉਣਾ ਪੈਂਦਾ ਹੈ ਲਸਣ ਦੇ ਅਚਾਰ ਦੇ ਵਿੱਚ, ਤਾਂ ਫਿਰ ਇਹ ਲੌਂਗ ਟਾਈਮ ਰਹਿ ਜਾਂਦਾ, ਤੇਲ ਦੇ ਵਿੱਚ ਥੋੜ੍ਹਾ ਜਿਹਾ ਡੁੱਬਿਆ ਰਹਿਣਾ ਚਾਹੀਦਾ ਹੈਗਾ ਆ। ਥੋੜ੍ਹਾ ਜਿਹਾ ਜਦੋਂ ਹੋ ਗਿਆ ਇਹ ਸੌਫਟ, ਬਹੁਤ ਸੌਫਟ ਨਹੀਂ ਆਪਾਂ ਇਹਨੂੰ ਕਰਨਾ ਹੈਗਾ, ਫਿਰ ਆਪਣੇ ਜਿਹੜੇ ਮਸਾਲੇ ਹੈਗੇ ਹੁਣ ਆਪਾਂ ਉਹਦੇ ਵਿੱਚ ਪਾ ਦੇਣੇ ਹੈਗੇ ਆ। ਹਾਂਜੀ, ਇਹ ਜੀ ਬਹੁਤ ਵਧੀਆ ਅਚਾਰ ਬਣਦਾ ਆ, ਪਰ ਆਪਾਂ ਨੂੰ ਇਹ ਦਵਾਈ ਦੇ ਤੌਰ ਤੇ ਖਾਣਾ ਪੈਂਦਾ ਵਾ, ਬਹੁਤ ਜ਼ਿਆਦਾ ਵੀ ਨਹੀਂ ਆਪਾਂ ਖਾਣਾ ਹੈਗਾ। ਜਿੱਦਾਂ ਐਵਰੀ ਡੇ ਆਪਾਂ ਇੱਕ ਦੋ ਪੀਸ ਖਾ ਸਕਦੇ ਹੈਗੇ ਆ ਤਾਂ ਆਪਾਂ ਨੂੰ ਬਹੁਤ ਵਧੀਆ ਬੋਡੀ ਨੂੰ ਗਰਮੈਸ਼ ਵੀ ਦਿੰਦਾ ਹੈਗਾ ਆ। ਬੋਡੀ ਦੀਆਂ ਕਈ ਹਾਂਜੀ ਪ੍ਰੋਬਲਮ ਆਪਣੀਆਂ ਪੇਟ ਦੀਆਂ, ਡਾਈਜੈਸ਼ਨ ਨੂੰ ਵੀ ਠੀਕ ਕਰਦਾ, ਤਾਂ ਬਹੁਤ ਵਧੀਆ ਚੀਜ਼ ਹੈਗੀ ਆ ਗਾਰਲਿਕ ਆਪਣੇ ਲਈ ਖਾਣਾ। ਹੁਣ ਇਹਦੇ ਵਿੱਚ ਜੀ ਮੈਂ ਇਹ ਸਾਲਟ ਪਾ ਦੂੰਗੀ ਇੱਕ ਚਮਚਾ ਲੂਣ ਦਾ, ਇਹਨੂੰ ਵੀ ਆਪਾਂ ਹਿਲਾ ਦੇਣਾ ਹੈਗਾ ਆ।
ਹਾਂਜੀ, ਇੱਕ ਚਮਚੇ ਗਰਮ ਮਸਾਲਾ ਦੇ ਹੈਗਾ ਹੈ। ਨਾਲ ਨਾਲ ਹੀ ਆਪਾਂ ਸਾਰਾ ਹਿਲਾਈ ਜਾਣਾ ਹੈਗਾ ਹੈ। ਹਲਦੀ ਹੈਗੀ ਆ ਜੀ ਚਮਚਾ ਕੁ। ਹਾਂਜੀ, ਇਹ ਕਸ਼ਮੀਰੀ ਜਿਹੜੀ ਲਾਲ ਮਿਰਚ ਹੈਗੀ ਆ, ਇਹ ਕੌੜੀ ਨਹੀਂ ਹੈਗੀ, ਜਸਟ ਇੰਨਾ ਕਲਰ ਵਧੀਆ ਆ ਜਾਂਦਾ ਹੈ। ਹਾਂਜੀ, ਇਹਦੇ ਵਿੱਚ ਹੀ ਆਪਣੇ ਜਿਹੜੇ ਆਪਣੇ ਮਸਾਲੇ ਪੀਸੇ ਹੈਗੇ, ਆਪਾਂ ਜਿਹੜੇ ਭੁੰਨੇ ਸੀਗੇ, ਉਹ ਸਾਰੇ ਮਸਾਲੇ ਆਪਾਂ ਪਾ ਦੇਣੇ, ਮਿਕਸ ਕਰ ਦੇਣੇ ਹੈਗੇ। ਹਾਂਜੀ, ਇੱਕ ਚਮਚਾ ਆਪਣੇ ਕੋਲੇ ਕਲੌਂਜੀ ਹੈਗੀ, ਆਪਾਂ ਬਾਅਦ ਚ ਪਾਉਣੀ ਹੁੰਦੀ, ਇਹਨੂੰ ਆਪਾਂ ਭੁੰਨਿਆ ਨਹੀਂ ਹੈਗਾ, ਪਾ ਦੇਣੀ ਹੈਗੀ ਆ, ਵਿੱਚ ਹੀ ਮਿਕਸ ਕਰ ਦੇਣੀ ਹੈ ਜੀ। ਥੋੜਾ ਜਿਹਾ ਆਪਣੇ ਕੋਲੇ ਜੀ ਗੁੜ ਹੈਗਾ ਆ, ਇਹਨੂੰ ਆਪਾਂ ਛੋਟਾ ਛੋਟਾ ਇਦਾਂ ਕੱਟ ਲਿਆ ਹੈਗਾ ਪੀਸ, ਕੁੱਟ ਲਿਆ ਆ, ਤੇ ਇਹ ਵੀ ਵਿੱਚ ਹੀ ਆਪਾਂ ਮਿਕਸ ਕਰ ਦੇਣਾ। ਫਿਰ ਬਹੁਤ ਵਧੀਆ ਜੀ ਖੱਟ ਮਿੱਠਾ ਜਿਹਾ ਆਪਣਾ ਅਚਾਰ ਦਾ ਟੇਸਟ ਬਣਦਾ ਹੈਗਾ। ਤੁਸੀਂ ਸ਼ੂਗਰ ਵੀ ਪਾ ਸਕਦੇ, ਜੇ ਨਹੀਂ ਗੁੜ ਹੈਗਾ ਸ਼ੱਕਰ ਵੀ ਪਾ ਸਕਦੇ ਹੈਗੇ ਆ। ਜੇ ਗੁੜ ਹੈਗਾ ਤੁਸੀਂ ਗੁੜ ਪਾ ਲਓ ਤੇ ਬਹੁਤ ਵਧੀਆ ਹਾਂਜੀ ਫਿਰ ਬਣਦਾ ਹੈਗਾ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਹੁਣ ਜੀ ਆਪਾਂ ਇਹਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ ਹੈਗਾ, ਕਿਉਂਕਿ ਆਲਮੋਸਟ ਹੀ ਆਪਣਾ ਤੇਲ ਵੀ ਗਰਮ ਸੀਗਾ। ਤੇ ਹੁਣ ਸਟੋਵ ਨੂੰ ਆਪਾਂ ਕਰ ਦਿੱਤਾ ਹੈਗਾ ਬੰਦ, ਤੇ ਇਹਨੂੰ ਆਪਾਂ ਜੀ ਹੁਣ ਠੰਡਾ ਕਰਨਾ ਹੈਗਾ ਆ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਇਹਦੇ ਜਦੋਂ ਮਿਕਸ ਹੋ ਗਿਆ, ਚੰਗੀ ਤਰ੍ਹਾਂ ਹਿਲਾ ਦੇਣਾ ਹੈਗਾ ਆ। ਹਾਂਜੀ, ਜਦੋਂ ਫਿਰ ਆਪਣਾ ਇਹ ਜੀ ਠੰਡਾ ਹੋ ਗਿਆ ਤਾਂ ਫਿਰ ਆਪਾਂ ਇਹਨੂੰ ਕਿਸੇ ਵੀ ਕੱਚ ਦੇ ਕੰਟੇਨਰ ਦੇ ਵਿੱਚ ਪਾ ਲੈਣਾ ਹੈਗਾ ਆ। ਆਪਣਾ ਜਿਹੜਾ ਕੰਟੇਨਰ ਆ ਬਿਲਕੁਲ ਸਾਫ਼ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ ਆ। ਫਿਰ ਆਪਣਾ ਅਚਾਰ ਜੀ ਵਧੀਆ ਖਰਾਬ ਨਹੀਂ ਹੁੰਦਾ, ਲੌਂਗ ਟਾਈਮ ਰਹਿ ਜਾਂਦਾ। ਹਾਂਜੀ, ਆਪਾਂ ਬਹੁਤ ਜ਼ਿਆਦਾ ਨਹੀਂ ਖਾਣਾ ਹੁੰਦਾ, ਥੋੜਾ ਜਿਹਾ ਐਵਰੀਡੇ ਆਪਾਂ ਖਾ ਸਕਦੇ ਹੈਗੇ ਆ। ਵਿੰਟਰ ਨੂੰ ਆਪਾਂ ਜ਼ਿਆਦਾ ਯੂਜ਼ ਕਰ ਸਕਦੇ ਹਾਂ, ਕਿਉਂਕਿ ਗਰਮੀਆਂ ਦੇ ਵਿੱਚ ਥੋੜਾ ਜਿਹਾ ਲਿਮਟ 'ਚ ਹੀ ਖਾਈਏ ਤਾਂ ਵਧੀਆ ਹੁੰਦਾ ਆ। ਹੁਣ ਆਪਾਂ ਇਸ ਤਰ੍ਹਾਂ ਜੀ ਇਹਨੂੰ ਠੰਡਾ ਕਰ ਲੈਣਾ ਹੈਗਾ ਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਠੰਡੇ ਹੋਏ ਨੂੰ ਕੰਟੇਨਰ ਦੇ ਵਿੱਚ ਪਾਉਂਦੇ ਹਾਂ। ਆਪਣਾ ਅਚਾਰ ਜੀ ਹੁਣ ਇਹ ਠੰਡਾ ਹੋ ਗਿਆ ਆ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਹੈਗਾ, ਐਂਡ ਤੇ ਆਪਾਂ ਇਹ ਦੋ ਚਮਚੇ ਵਿਨੀਗਰ ਦੇ ਪਾਉਣੇ ਹੈਗੇ ਆ। ਇਹ ਪਾ ਕੇ ਤੇ ਫਿਰ ਆਪਾਂ ਇਹਨੂੰ ਹਿਲਾ ਦੇਣਾ ਹੈਗਾ, ਕੰਟੇਨਰ ਦੇ ਵਿੱਚ ਫਿਰ ਪਾਉਣਾ ਹੈਗਾ। ਵਿਨੀਗਰ ਜੀ ਐਂਡ ਤੇ ਪਾਉਣਾ ਹੁੰਦਾ ਆ, ਇਹਦੇ ਨਾਲ ਫਿਰ ਅਚਾਰ ਬਹੁਤ ਵਧੀਆ ਰਹਿੰਦਾ, ਖਰਾਬ ਨਹੀਂ ਹੁੰਦਾ ਹੈਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਹੈਗਾ ਆ। ਹੁਣ ਆਪਾਂ ਜੀ ਇਹ ਸਾਰਾ ਇਹਨੂੰ ਕੜਛੀ ਦੇ ਨਾਲ ਆਪਾਂ ਕੰਟੇਨਰ ਦੇ ਵਿੱਚ ਪਾ ਦੇਣਾ ਹੈਗਾ ਆ।
ਹਾਂਜੀ, ਤੇਲ ਵਿੱਚ ਹੈਗਾ, ਜਿੱਦਾਂ ਹੌਲੀ ਹੌਲੀ ਇਹ ਪਿਆ ਹੈਗਾ ਤੇਲ ਫਿਰ ਇਹਦੇ ਵਿੱਚ ਚਲੇ ਜਾਂਦਾ ਹੈਗਾ ਆ। ਥੋੜ੍ਹਾ ਜਿਹਾ ਤੇਲ ਜੇ ਤੁਸੀਂ ਜ਼ਿਆਦਾ ਪਾਉਣਾ, ਜੇ ਘੱਟ ਪਾਉਣਾ ਥੋੜ੍ਹਾ ਤੁਸੀਂ ਘੱਟ ਵੀ ਪਾ ਸਕਦੇ ਹੈਗੇ ਆ। ਬਹੁਤ ਵਧੀਆ ਜੀ ਅਚਾਰ ਬਣਿਆ ਹੈਗਾ ਆ। ਤੁਹਾਨੂੰ ਪਤਾ ਹੀ ਆ ਗਾਰਲਿਕ ਦੇ ਅਚਾਰ ਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗੇ ਆ। ਇਹ ਆਪਣੇ ਲਈ ਬਲੱਡ ਥਿਨਰ ਦਾ ਕੰਮ ਕਰਦਾ ਹੈਗਾ ਆ, ਬਲੱਡ ਨੂੰ ਪਤਲਾ ਰੱਖਦਾ। ਜੇ ਆਪਾਂ ਜੀ ਗਾਰਲਿਕ ਖਾਂਦੇ ਆ ਤਾਂ ਬਹੁਤ ਵਧੀਆ ਚੀਜ਼ ਹੈਗੀ ਆ। ਆਪਾਂ ਨੂੰ ਇਹ ਜ਼ਰੂਰ ਦਾਲ ਸਬਜ਼ੀ ਰੋਟੀ ਜਦੋਂ ਖਾਂਦੇ ਹੈਗੇ ਆ ਤਾਂ ਨਾਲ ਦੋ ਪੀਸ ਖਾ ਲੈਣੇ ਚਾਹੀਦੇ ਆ। ਹਾਂਜੀ, ਮੈਂ ਸਾਰੇ ਇੱਦਾਂ ਇਹਨੂੰ ਪਾ ਦੂੰਗੀ ਕੰਟੇਨਰ ਦੇ ਵਿੱਚ। ਜਿਹੜਾ ਤੇਲ ਆ ਇਹ ਆਪਾਂ ਉੱਤੇ ਪਾ ਦੇਣਾ ਹੈਗਾ ਮੁੜ ਕੇ। ਹਾਂਜੀ, ਕਿਉਂਕਿ ਫਿਰ ਜਿਹੜਾ ਤੇਲ ਆ ਆਪਣਾ ਉੱਪਰ ਆ ਜਾਂਦਾ ਆ ਤੇ ਫਿਰ ਆਪਣਾ ਇਹ ਬੜਾ ਲੰਬਾ ਟਾਈਮ ਚੱਲ ਜਾਂਦਾ ਆ ਅਚਾਰ, ਖਰਾਬ ਨਹੀਂ ਹੁੰਦਾ ਹੈਗਾ। ਵੈਸੇ ਤਾਂ ਗਾਰਲਿਕ ਦਾ ਤਾਂ ਖਰਾਬ ਹੁੰਦਾ ਹੀ ਨਹੀਂ ਹੈਗਾ। ਹਾਂਜੀ, ਅਚਾਰ ਜੀ ਆਪਣਾ ਬਣ ਗਿਆ ਹੈਗਾ ਇਹ ਜੀ, ਬਹੁਤ ਹੀ ਵਧੀਆ ਬਣਿਆ। ਦੇਖੋ ਜੀ, ਹੁਣ ਵੀ ਬਹੁਤ ਨਾਈਸ ਇਹਦੀ ਸਮੈਲ ਆਉਂਦੀ ਆ। ਤੁਸੀਂ ਐਨੀ ਟਾਈਮ ਹੁਣ ਵੀ ਖਾ ਸਕਦੇ ਆ, ਕਿਉਂਕਿ ਗਾਰਲਿਕ ਤਾਂ ਆਪਾਂ ਕੱਚਾ ਵੀ ਖਾ ਲੈਂਦੇ ਹੈਗੇ ਆ। ਤਾਂ ਬਹੁਤ ਵਧੀਆ ਜੀ ਬਣ ਗਿਆ ਹੈਗਾ। ਤੁਸੀਂ ਵੀ ਇਸ ਤਰ੍ਹਾਂ ਜੀ ਅਚਾਰ ਬਣਾਉਣਾ ਜਿਹੜਾ ਕਿ ਆਪਣੀ ਹੈਲਥ ਵਾਸਤੇ ਬਹੁਤ ਜ਼ਿਆਦਾ ਬੈਨੀਫਿਟ ਹੈਗੇ ਆ। ਤੇ ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।